Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਪੂਰੇ ਪੰਜਾਬ ਦੇ ਵਿੱਚ ਦੇਖਿਆ ਜਾ ਰਿਹਾ ਹੈ ਤੇਜ਼ ਮੀਂਹ ਤੇ ਗੜੇਮਾਰੀ ਦਾ ਕਹਿਰ ਜਾਰੀ ਹੈ, ਜਿਸ ਤੋਂ ਬਾਅਦ ਆਮ ਲੋਕਾਂ ਨੂੰ ਤਾਂ ਪਰੇਸ਼ਾਨੀ ਹੋ ਹੀ ਰਹੀ ਹੈ, ਪਰ ਉੱਥੇ ਹੀ ਕਿਸਾਨਾਂ ਦੀ ਜੇ ਗੱਲ ਕਰੀਏ ਤੇ ਕਿਸਾਨ ਜਿਹੜੇ ਨੇ ਡਬਲ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦੀਆਂ ਫਸਲਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਫਸਲਾਂ ਪੂਰੀਆਂ ਵਿਛ ਚੁੱਕੀਆਂ ਨੇ ਖੇਤਾਂ ਦੇ ਵਿੱਚ, ਜਿਸ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ। ਅੰਮ੍ਰਿਤਸਰ ਦੇ ਵਿੱਚ ਕਿੰਜ ਕਹਿਰ ਦੇਖਿਆ ਗਿਆ ਹੈ ਮੀਂਹ ਦਾ ਤੇ ਗੜੇਮਾਰੀ ਦਾ। ਤੇਜ਼ ਹਵਾਵਾਂ, ਮੀਂਹ ਤੇ ਗੜੇਮਾਰੀ ਨੇ ਸਾਰਿਆਂ ਨੂੰ ਹੀ ਪਰੇਸ਼ਾਨ ਕਰਕੇ ਦਿੱਤਾ ਹੈ। ਕੁਦਰਤ ਦਾ ਜੋ ਕਹਿਰ ਬਰਸਦਾ ਹੋਇਆ ਦਿਖਾਈ ਦੇ ਰਿਹਾ ਹੈ, ਕੁਦਰਤ ਨੇ ਜੋ ਕਹਿਰ ਬਰਸਾਇਆ ਹੈ ਉਹ ਇਹ ਤਸਵੀਰਾਂ ਸਾਫ਼ ਜ਼ਾਹਿਰ ਕਰ ਰਹੀਆਂ ਨੇ, ਜਿਸ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਕਾਫੀ ਤੇਜ਼ ਗੜੇਮਾਰੀ ਤੇ ਤੇਜ਼ ਮੀਂਹ ਤੇ ਹਵਾਵਾਂ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ। ਕਿਸਾਨ ਮਜਬੂਰ ਨੇ ਕਿ ਹੁਣ ਉਹ ਕੀ ਕਰਨ। ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਗੜੇਮਾਰੀ ਤੇ ਤੇਜ਼ ਮੀਂਹ ਤੇ ਹਵਾ ਦੇਖੀ ਗਈ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਕਿਸਾਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰੋਂ ਦੀ ਫਸਲ ਦੀ ਤੇ ਗੱਲ ਕੀਤੀ ਜਾਵੇ ਕਣਕ ਦੀ ਫਸਲ ਦੀ, ਤੇ ਕਣਕ ਤੇ ਸਰੋਂ ਜਿਹੜੀ ਹੈ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਖੇਤਾਂ ਦੇ ਵਿੱਚ ਵਿਛ ਚੁੱਕੀ ਹੈ ਤੇ ਕਿਸਾਨ ਹੁਣ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਗੱਲ ਕਰ ਰਹੇ ਨੇ ਕਿ ਇਸ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਜਿਸ ਦੇ ਨਾਲ ਉਹਨਾਂ ਨੂੰ ਜੋ ਇਹਨਾਂ ਨੁਕਸਾਨ ਹੋਇਆ ਉਸ ਦੀ ਕੁਝ ਭਰਪਾਈ ਹੋ ਸਕੇ। ਤੇ ਇਸ ਦੀਆਂ ਤਸਵੀਰਾਂ ਜੋ ਸਾਫ਼ ਜ਼ਾਹਿਰ ਕਰ ਰਹੇ ਨੇ, ਪਿਛਲੇ 1 ਤਰੀਕ ਤੋਂ ਹੀ ਦੇਖਿਆ ਜਾ ਰਿਹਾ, 1 ਮਾਰਚ ਤੋਂ ਹੀ ਕਾਫੀ ਜ਼ਿਆਦਾ ਹਨੇਰੀ, ਤੇਜ਼ ਮੀਂਹ ਤੇ ਗੜੇਮਾਰੀ ਨੇ ਹਰ ਇੱਕ ਦੀ ਨੱਕ ਦੇ ਵਿੱਚ ਦਮ ਕਰਕੇ ਰੱਖਿਆ। ਸਿੱਧੀ ਸਿੱਧੀ ਗੱਲ ਕਹੀਏ ਤੇ ਕੁਦਰਤ ਦਾ ਕਹਿਰ ਬਰਸਦਾ ਹੋਇਆ ਦਿਖਾਈ ਦੇ ਰਿਹਾ। ਕੁਦਰਤ ਦੇ ਵੱਲੋਂ ਕਹਿਰ ਬਰਸਾਇਆ ਜਾ ਰਿਹਾ ਤਾਂ ਇਹ ਕਹਿਰ ਦਾ ਅਸਰ ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਦੇਖਣ ਨੂੰ ਮਿਲਿਆ। ਤੇ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਅਸੀਂ ਕਰ ਰਹੇ ਹਾਂ ਕਿ ਖੇਤਾਂ ਦੇ ਵਿੱਚ ਫਸਲਾਂ ਦਾ ਕੀ ਹਾਲ ਹੋਇਆ ਤੇ ਕਿਸਾਨ ਹੱਥ ਜੋੜ ਕੇ ਕੀ ਕਹਿ ਰਹੇ ਨੇ ਸਰਕਾਰ ਨੂੰ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਤੇ ਜੇ ਨੁਕਸਾਨ ਦੀ ਗੱਲ ਕਰੀਏ ਜੀ, ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਇਆ ਵਾ। ਕਣਕਾਂ ਬਿਲਕੁਲ ਜਿਹੜੀਆਂ ਉਹ ਵਿਛ ਗਈਆਂ। ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕਿਸੇ ਤਰੀਕੇ ਪਹਿਲ ਦੇ ਆਧਾਰ 'ਤੇ ਗਰਦੌਰੀਆਂ ਕਰਾ ਕੇ ਜੋ ਬਣਦਾ ਮੁਆਵਜ਼ਾ ਹੈ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜੇ ਕਿਤੇ ਤੁਹਾਡੇ ਕਾਗਜ਼ਾਂ ਦੇ ਵਿੱਚ ਬਣੇ ਪਏ ਮੁਆਵਜ਼ੇ ਪਹਿਲੇ ਵੀ ਰਹਿੰਦੇ ਆ, ਕਿਰਪਾ ਕਰਕੇ ਉਹ ਜਿਹੜੇ ਆ ਉਹ ਵੀ ਕਿਸੇ ਹੱਦ ਤੱਕ ਲੋਕਾਂ ਤੱਕ ਪਹੁੰਚਦੇ ਕੀਤੇ ਜਾਣ, ਕਿਉਂਕਿ ਤੁਹਾਡੇ ਉਹ ਮੁਆਵਜ਼ੇ ਜਿਹੜੇ ਤਹਿਸੀਲਾਂ ਕਚਹਿਰੀਆਂ 'ਚ ਧੱਕੇ ਖਾਂਦੇ ਫਿਰਦੇ ਆ। ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਮੈਂ ਸਭ ਤੋਂ ਪਹਿਲਾਂ ਮੁਰਗੀਆਂ ਦੇ ਜਿਹੜੇ ਪੈਸੇ ਆ ਉਹ ਦਿਆ ਕਰੂੰਗੀ, ਜਿਹਦਾ ਕਿਸੇ ਦਾ ਮੁਆਵਜ਼ਾ ਗਰਦੌਰੀਆਂ ਬਾਅਦ 'ਚ ਹੋਇਆ ਕਰਨਗੀਆਂ, ਮੁਆਵਜ਼ਾ ਪਹਿਲਾਂ ਮਿਲਿਆ ਕਰੂਗਾ। ਪਰ ਅਫਸੋਸ ਦੀ ਗੱਲ ਇਹ ਆ ਵੀ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਲੋਕ ਵਿਚਾਰੇ ਜਿਨ੍ਹਾਂ ਨੂੰ ਫਸਲ ਦਾ ਹੀ ਆਸਰਾ ਹੁੰਦਾ, ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ। ਇਸ ਕਰਕੇ ਅਪੀਲ ਆ ਸਰਕਾਰ ਨੂੰ ਵੀ ਜਿਹੜੀ ਇਹ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਜੋ ਵੀ ਮਾਲੀ ਸਹਾਇਤਾ ਦੇ ਸਕਦੇ ਉਹ ਦਿੱਤੀ ਜਾਵੇ।
ਇਲਾਕੇ ਅੰਦਰ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ।
ਜੇ ਤੁਹਾਨੂੰ ਸਾਰੀਆਂ ਫਸਲਾਂ ਦੇ ਵਿੱਚ ਕਿਤੇ ਲੈ ਕੇ ਜਾਈਏ, ਪੂਰੀ ਤਰ੍ਹਾਂ ਫਸਲ ਜਿਹੜੀ ਵਿਛ ਗਈ ਤੇ ਬਰਬਾਦ ਹੋ ਚੁੱਕੀ ਹੈ। ਇਹਦੀ ਅਜੇ ਤੱਕ ਤਾਂ ਕੋਈ ਆਸ ਨਹੀਂ। ਜੇ ਰੱਬ ਕਿਤੇ ਥੋੜ੍ਹਾ ਬਹੁਤ ਮਿਹਰਬਾਨ ਹੋਵੇ ਤਾਂ ਹੋ ਸਕਦਾ ਵੀ ਕੁਛ ਨਾ ਕੁਛ ਲੋਕਾਂ ਦੇ ਪੱਲੇ ਪਵੇ। ਇਸ ਕਰਕੇ ਇਹ ਤੇ ਰੱਬ ਦੇ ਹੱਥ ਵੱਸ ਆ ਵੀ ਜੇ ਹੁਣ ਧੁੱਪਾਂ ਲੱਗ ਜਾਂਦੀਆਂ ਤੇ ਕੁਛ ਬਚਾਅ ਹੋ ਸਕਦਾ, ਨਹੀਂ ਤੇ ਫਿਲਹਾਲ ਕੋਈ ਬਚਾਅ ਨਹੀਂ। ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਹਨੇਰੀ ਝੱਖੜ ਨੇ ਬਹੁਤ ਰੁੱਖ ਪੁੱਟੇ ਆ, ਬਹੁਤ ਵਲੇ ਖੰਭੇ ਸਭ, ਬਿਜਲੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਠੀਕ।